ਲਓ ਜੀ, ਅੱਜ ਫੇਰ ਤੁਹਾਨੂੰ ਆਈਟੀਆਈ ਨਵਾਂਸ਼ਹਿਰ ਤੇ ਆਈਟੀਆਈ ਵੂਮਨ ਦਿਖਾਲਦੇ ਹਾਂ। ਪਹਿਲਾਂ ਆਈਟੀਆਈ ਨਵਾਂਸ਼ਹਿਰ ਵਿੱਚ ਤਾਂ ਅੱਜ ਨਵੇਂ ਪ੍ਰਿੰਸੀਪਲ ਸ਼੍ਰੀ ਓਮਕਾਰ ਸਿੰਘ ਸ਼ੀਮਾਰ ਨੂੰ ਉਹਨਾਂ ਦੇ ਸੱਜਣ ਮਿੱਤਰ ਮਿਲਣ ਆਏ, ਵੱਡੇ ਵੀਰ ਮਿਲਣ ਆਏ, ਜਿਨ੍ਹਾਂ ਵੱਲੋਂ ਬੁੱਕੇ ਦੇ ਕੇ ਸਨਮਾਨਿਤ ਕੀਤਾ ਗਿਆ। ਨਾਲ ਹੀ ਹਰਬਿਲਾਸ ਬੱਧਣ ਜੀ, ਬੈਡਮਿੰਟਨ ਸਟੇਡੀਅਮ ਦੇ ਵਾਈਸ ਜਿਹੜੇ ਪ੍ਰਧਾਨ ਸੀਗੇ, ਉਹ ਵੀ ਮਿਲਣ ਆਏ। ਤੇ ਉਸ ਤੋਂ ਬਾਅਦ ਆਈਟੀਆਈ ਵੂਮਨ ਤੋਂ ਸੁਨੇਹਾ ਆਇਆ ਸੀ ਕਿ ਸਾਡੇ ਬੱਚਿਆਂ ਦੇ ਰੂਬਰੂ ਹੋਵੋ ਤੇ ਸਟਾਫ ਦੇ ਨਾਲ ਮਿਲਣੀ ਕਰੋ, ਤੁਸੀਂ ਸਾਡੇ ਨੋਡਲ ਹੋ। ਤਾਂ ਆਈਟੀਆਈ ਵੂਮਨ ਸ਼੍ਰੀ ਓਮਕਾਰ ਸਿੰਘ ਜੀ ਪ੍ਰਿੰਸੀਪਲ ਜਦੋਂ ਗਏ ਤਾਂ ਬੱਚਿਆਂ ਦੇ ਰੂਬਰੂ ਹੋਏ ਤਾਂ ਬੜਾ ਵਧੀਆ ਮਾਹੌਲ ਸੀ, ਜਿਸ ਵਿੱਚ ਮੈਡਮ ਪ੍ਰਿਆ ਨੇ ਸਟੇਜ ਸੰਭਾਲੀ ਅਤੇ ਉਹਨਾਂ ਨੇ ਓਮਕਾਰ ਸਿੰਘ ਜੀ ਦਾ ਸਵਾਗਤ ਕੀਤਾ। ਉਸ ਤੋਂ ਬਾਅਦ ਰਜਿੰਦਰ ਕੁਮਾਰ, ਪਲੇਸਮੈਂਟ ਅਫਸਰ ਆਈਟੀਆਈ ਨਵਾਂਸ਼ਹਿਰ ਨੇ ਸੰਬੋਧਨ ਕੀਤਾ। ਉਸ ਤੋਂ ਉਪਰੰਤ ਪ੍ਰਿੰਸੀਪਲ ਸਾਹਿਬ ਨੇ ਬੱਚਿਆਂ ਨੂੰ ਸੰਬੋਧਨ ਕੀਤਾ ਤੇ ਨਾਲ ਨਾਲ ਸਨਮਾਨ ਵੀ ਹੁੰਦੇ ਰਹੇ। ਪਿੰਡੋਂ ਵੀ ਪੰਚਾਇਤ, ਓਮਕਾਰ ਸਿੰਘ ਦੇ ਪਿੰਡ ਤੋਂ ਵੀ ਪੰਚਾਇਤ ਆਈ ਸੀ। ਤੋ ਹੁਣ ਚੱਲਦੇ ਹਾਂ ਆਪਾਂ ਆਈਟੀਆਈ ਨਵਾਂਸ਼ਹਿਰ ਤੇ ਸੁਣਦੇ ਹਾਂ ਵਿਚਾਰ, ਜਿਸ ਵਿੱਚ ਜਿਹੜੇ ਬਹੁਤ ਹੀ ਕੀਮਤੀ ਵਿਚਾਰ ਬਲਜੀਤ ਸਿੰਘ ਰਲ ਵੱਲੋਂ ਵੀ ਅਧਿਆਤਮ ਵਿਚਾਰ ਦਿੱਤੇ ਗਏ। ਚੱਲਦੇ ਹਾਂ ਆਈਟੀਆਈ ਵੂਮਨ। ਤੇ ਇੱਕ ਹੋਰ ਗੱਲ ਜੋੜ ਦਈਏ, ਉਹਨਾਂ ਬੱਚਿਆਂ ਨੂੰ ਵੀ ਪ੍ਰਿੰਸੀਪਲ ਸਾਹਿਬ ਨੇ ਗਿਫਟ ਦੇ ਕੇ ਸਨਮਾਨਿਤ ਕੀਤਾ ਜਿਹੜੇ ਬੱਚੇ ਨਸ਼ਾ ਛਡਾਊ ਪ੍ਰੋਗਰਾਮ ਦੇ ਵਿੱਚ ਜੋ ਪਿੱਛੇ ਹੋਇਆ ਸੀ, ਉਹਦੇ ਵਿੱਚ ਬੱਚਿਆਂ ਨੇ ਸੇਵਾ ਕੀਤੀ ਸੀ। ਤੇ ਉਹ ਵੀ ਤੁਸੀਂ ਫੋਟੋ ਦੇਖ ਰਹੇ ਹੋ। ਤੇ ਆਓ ਚੱਲੀਏ ਆਪਾਂ ਆਈਟੀਆਈ ਵੂਮਨ ਤੇ ਦੇਖਦੇ ਹਾਂ ਉੱਥੇ ਦੀ ਮਿਲਣੀ ਸਟਾਫ ਅਤੇ ਬੱਚਿਆਂ ਦੇ ਨਾਲ। ਆਓ ਚੱਲੀਏ ਆਈਟੀਆਈ ਵੂਮਨ।
Good afternoon, students. Good afternoon, ma'am. ਅੱਜ ਜਿਹੜਾ ਮੇਨ ਪਰਪਸ ਹੈ ਤੁਹਾਨੂੰ ਇੱਥੇ ਬੁਲਾਉਣ ਦਾ, ਸਾਡੇ ਨਿਊ ਜੁਆਇਨਿੰਗ ਹੋਈ ਹੈ ਸਰ ਦੀ ਐਜ਼ ਅ ਪ੍ਰਿੰਸੀਪਲ। ਸਰ ਪਹਿਲੇ ਓਮਕਾਰ ਸਰ ਹੈ, ਇਹ ਆਪਣੇ ਬॉयਜ਼ ਆਈਟੀਆਈ ਦੇ ਨਿਊ ਜੁਆਇਨਿੰਗ ਹੈ ਸਰ ਦੀ, ਸਰ ਦੀ ਪ੍ਰਮੋਸ਼ਨ ਹੋਈ ਹੈ। ਸਰ ਪਹਿਲੇ ਇੱਥੇ ਜੀਆਈ ਸੀ, ਹੁਣ ਸਰ ਪ੍ਰਿੰਸੀਪਲ ਬਣੇ ਹੈ। ਤਾਂ ਫਿਰ ਆਪਾਂ ਤਾਂ ਸਰ ਨੂੰ ਇੱਥੇ ਬੁਲਾਇਆ ਤਾਂ ਕਿ ਅਸੀਂ ਬੱਚਿਆਂ ਦੇ ਨਾਲ ਇੰਟਰੋਡਿਊਸ ਕਰਵਾ ਸਕੀਏ ਸਰ ਨੂੰ। ਸੋ ਸਰ, welcome ਹੈ ਤੁਹਾਡਾ ਬਹੁਤ ਬਹੁਤ।
Thank you ਜੀ, thank you.
ਲੜਕੀ ਬਚਾਓ, ਭਰੂਣ ਹੱਤਿਆ ਦੇ ਖਿਲਾਫ, ਉਹਦੇ ਲਈ ਇਹ ਵੈਸੇ ਵੀ ਸੋਸ਼ਲ ਵਰਕ ਵੀ ਬਹੁਤ ਜ਼ਿਆਦਾ ਕਰਦੇ ਆ। ਉਹਦੇ ਰਿਲੇਟਡ ਸਰ ਦੀਆਂ ਪੋਇਮਸ ਬਹੁਤ ਵਧੀਆ ਹੁੰਦੀਆਂ, ਜਿਹੜੀਆਂ ਸਰ ਨੇ ਲਿਖੀਆਂ ਹੁੰਦੀਆਂ ਕੁੜੀਆਂ ਤੇ, ਕਿ ਕੁੜੀਆਂ ਦੀ ਲੋਹੜੀ ਪਾਓ, ਕੁੜੀਆਂ ਨੂੰ ਨਾ ਮਾਰੋ, ਠੀਕ ਹੈ। ਤਾਂ ਇਸ ਕਰਕੇ ਤੁਹਾਨੂੰ ਇਹ ਗਾਈਡੈਂਸ ਵੀ ਸਰ ਇਹਦੇ ਰਿਲੇਟਡ ਵੀ ਦਊਗੇ। ਸਰ ਦੇ ਵਿਚਾਰ ਤੁਹਾਨੂੰ ਆਪਾਂ ਨੂੰ ਅੱਜ ਸੁਣਨ ਨੂੰ ਮਿਲ ਰਹੇ ਇੱਥੇ, ਠੀਕ ਹੈ। ਸਰ ਆਓ।
ਬਹੁਤ ਹੀ ਸਤਿਕਾਰਯੋਗ ਪ੍ਰਿੰਸੀਪਲ ਆਈਟੀਆਈ ਵੋਮੈਨ ਦੇ ਮੈਡਮ, ਮੈਡਮ ਨੀਲਮ ਜੀ, ਉਹਨਾਂ ਦੇ ਨਾਲ ਉਹਨਾਂ ਦਾ ਸਟਾਫ, ਅੱਜ ਮਨ ਖੁਸ਼ ਹੋਇਆ। ਆਈਟੀਆਈ ਵੋਮੈਨ ਦੇ ਵੱਲੋਂ ਆਈਟੀਆਈ ਨੋਡਲ ਮੇਨ ਜਿਹੜੀ ਆਈਟੀਆਈ ਬॉयਜ਼ ਦੀ ਹੈਗੀ ਆ, ਉਹਨਾਂ ਦੇ ਵਿੱਚ ਪ੍ਰਮੋਸ਼ਨਾਂ ਹੋਈਆਂ, ਓਂਕਾਰ ਜੀ ਪ੍ਰਿੰਸੀਪਲ ਬਣੇ ਆ, ਉਹਨਾਂ ਨੂੰ ਇੱਕ ਚਾਹ ਪਾਣੀ ਦੇ ਲਈ, ਤੁਹਾਡੇ ਨਾਲ ਰੂਬਰੂ ਕਰਾਉਣ ਦੇ ਲਈ ਇੱਕ ਮੌਕਾ ਦਿੱਤਾ। ਇਸ ਸਮੇਂ ਤੇ ਮਾਣ ਬਖਸ਼ਿਆ ਤੇ ਖਾਸ ਤੌਰ ਤੇ ਤੁਹਾਡੇ ਬੱਚਿਆਂ ਦਾ ਕਿ ਤੁਸੀਂ ਇੰਨਾ ਕੋਆਪਰੇਟ ਕੀਤਾ। ਬੜਾ ਸਮਾਂ ਵਧੀਆ, ਰੌਲੇ ਰੱਪੇ ਤੋਂ ਵਧੀਆ ਲੱਗਦਾ, ਪਿਆਰਾ ਜਿਹਾ ਸਮਾਂ ਲੱਗਦਾ। ਨਹੀਂ, ਮੁੰਡੇ ਹੁਣ ਤਾਂ ਰੌਲਾ ਪਾਉਂਦੇ ਰਹਿੰਦੇ ਆ। ਸੋ ਤੁਹਾਡਾ ਵੀ ਧੰਨਵਾਦ ਹੈਗਾ ਆ। ਜਿੱਥੇ ਓਂਕਾਰ ਜੀ ਦੀ ਗੱਲ ਕਰਦੇ ਆ, ਸੋਸ਼ਲ ਮੀਡੀਆ ਦੇ ਉੱਪਰ ਵੀ ਕਾਫੀ ਐਕਟਿਵ ਰਹਿੰਦੇ ਆ। ਕਵਿਤਾਵਾਂ ਵਿੱਚ, ਜਾਗੋ ਕੱਢਣ ਦੇ ਵਿੱਚ, ਸਵੇਰ ਵੇਲੇ ਪ੍ਰਭਾਤ ਫੇਰੀਆਂ ਦੇ ਵਿੱਚ, ਨਸ਼ਿਆਂ ਦੇ ਖਿਲਾਫ, ਭਰੂਣ ਹੱਤਿਆ ਦੇ ਖਿਲਾਫ ਕਈ ਇਹਨਾਂ ਦੀ ਰਚਨਾਵਾਂ ਵੀ ਹੈਗੀਆਂ ਆ। ਸੋ ਪ੍ਰਸ਼ੰਸਾ ਦੇ ਪਾਤਰ ਹੈਗੇ ਆ। ਮੈਨੂੰ ਲਗਭਗ ਇੱਥੇ 15-16 ਸਾਲ ਹੋ ਗਏ ਆ। ਤੁਸੀਂ ਬੱਚੇ ਨਵੇਂ ਆਏ ਆ, ਸਾਲ ਬਾਅਦ ਤੁਸੀਂ ਫਿਰ ਚੱਲ ਜਾਣਾ, ਹੋਰ ਨਵੇਂ ਆ ਜਾਣੇ ਹੈਗੇ ਆ। ਇਹ ਜਿਹੜੀ ਸੰਸਥਾ ਹੈਗੀ ਆ ਗਰਲ ਵਿੰਗ, ਤੁਸੀਂ ਮਾਣ ਮਹਿਸੂਸ ਕਰੋ, ਇੱਕ ਸਰਕਾਰ ਦਾ ਬਹੁਤ ਵੱਡਾ ਉਪਰਾਲਾ ਹੈਗਾ ਆ। ਤੁਹਾਡੇ ਕੰਮ ਸਿੱਖਣ ਦੇ ਲਈ ਇੱਕ ਇਹ ਇੰਸਟੀਚਿਊਟ ਜਿਹੜਾ ਹੈ ਜ਼ਿਲ੍ਹੇ ਦੇ ਅੰਦਰ, ਜਿਹਨੂੰ ਬੜੇ ਸੁਚੱਜੇ ਢੰਗ ਦੇ ਨਾਲ ਮੈਡਮ ਚਲਾ ਰਹੇ ਆ, ਜਿੱਥੇ ਤੁਹਾਨੂੰ ਟੈਕਨੀਕਲ ਟ੍ਰੇਨਿੰਗ ਮਿਲਦੀ ਹੈਗੀ ਆ। ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਆਪਣੇ ਆਪਣੇ ਪਰਿਵਾਰਾਂ ਦੇ ਵਿੱਚ ਖਰਚੇ ਚਲਾਣੇ ਹੈਗੇ ਆ। ਅਸੀਂ ਕੰਮ ਸਿੱਖ ਕੇ ਕਿੱਥੋਂ ਜਾਣਾ? ਇੱਥੋਂ ਹੀ ਜਾਣਾ ਹੈਗਾ। ਉਸ ਦੇ ਨਾਲ ਨਾਲ ਕੰਮ ਤਾਂ ਸਿੱਖਣਾ, ਨਾਲ ਲੱਗਦਾ ਸਾਨੂੰ ਡਿਸਪਲਿਨ ਦਾ ਜਿਹੜਾ ਹੈਗਾ, ਉਹਦੇ ਵੱਲ ਵੀ ਧਿਆਨ ਦੇਣਾ ਪੈਣਾ ਆ। ਜੋ ਅਸੀਂ ਡਿਸਪਲਿਨ ਇੱਥੇ ਕਾਇਮ ਕਰਾਂਗੇ, ਅੱਗੇ ਆਪਣੇ ਫੈਮਿਲੀ ਵਿੱਚ ਜਾ ਕੇ, ਜਦੋਂ ਅਸੀਂ ਆਪਣੇ ਪਰਿਵਾਰ ਦੇ ਵਿੱਚ ਜਾਣਾ ਹੈਗਾ, ਅਸੀਂ ਆਪਣੇ ਬੱਚਿਆਂ ਨੂੰ ਵੀ ਉੱਦਾਂ ਦਾ ਗਾਈਡ ਕਰਾਂਗੇ ਜਿੱਦਾਂ ਦਾ ਅਸੀਂ ਇੱਥੇ ਸਿੱਖ ਕੇ ਜਾਵਾਂਗੇ। ਸਾਡੇ ਆਈਟੀਆਈ ਦਾ ਟਾਈਮ 8:30 ਦਾ ਹੈਗਾ ਆ। ਸਾਨੂੰ ਪਤਾ ਤੁਸੀਂ ਵੱਖਰੇ ਵੱਖਰੇ ਪਿੰਡਾਂ ਤੋਂ ਆਉਂਦੇ ਹੈਗੇ ਆ, ਬੱਸਾਂ ਦਾ ਬੜਾ ਰੁਝੇਵਾਂ ਜਿਹਾ ਹੁੰਦਾ, ਕੋਈ ਮਿਲਦੀ ਕਿ ਨਹੀਂ ਮਿਲਦੀ ਹੈਗੀ ਆ। ਫਿਰ ਵੀ 9:15 ਤੱਕ ਤੁਸੀਂ ਪੁੱਜ ਜਾਂਦੇ, ਸਾਨੂੰ ਇਸ ਗੱਲ ਦਾ ਪਤਾ, ਆਪਾਂ ਉੱਧਰ ਦੇਖਦੇ ਰਹਿੰਦੇ ਆ। ਸ਼ਾਮ ਦੇ ਛੁੱਟੀ ਦਾ ਟਾਈਮ ਵੀ 5 ਵਜੇ ਦਾ ਹੈਗਾ, ਸ਼ਾਇਦ ਤੁਹਾਨੂੰ ਨਾ ਪਤਾ ਹੋਵੇ, ਪਰ ਦੂਰ ਦੁਰੇਡੇ ਦੇ ਹੋਣ ਕਰਕੇ ਆਪਾਂ 4, 3:45 ਵਜੇ ਤੱਕ ਤੁਹਾਨੂੰ ਭੇਜ ਦਿੰਦੇ ਆ। ਤੁਹਾਡਾ ਸਿਲਾਈ ਦਾ ਹੋਵੇ, ਕਢਾਈ ਦਾ ਹੋਵੇ, ਪਾਰਲਰ ਦਾ ਹੋਵੇ, ਕੰਪਿਊਟਰ ਦੇ ਵਿੱਚ ਹੋਵੇ, ਇਸ ਵੇਲੇ ਤੁਹਾਡੀ ਉਮਰ ਇਹ ਹੈਗੀ ਆ, ਜੋ ਮਰਜ਼ੀ ਮੈਡਮ ਨੂੰ ਪੁੱਛ ਲਓ, ਮੈਨੂੰ ਨਹੀਂ ਆਉਂਦਾ, ਮੈਨੂੰ ਦੱਸੋ। ਪਰ ਜਦੋਂ ਤੁਸੀਂ ਇੱਥੋਂ ਆਈਟੀਆਈ ਕਰਕੇ ਚਲੇ ਜਾਣਾ, ਪਹਿਲਾਂ ਤਾਂ ਤੁਹਾਨੂੰ ਸ਼ਰਮ ਲੱਗਣੀ, ਮੈਂ ਦੁਬਾਰਾ ਕਿਉਂ ਪੁੱਛਾਂ।
ਨਾ ਤੁਸੀਂ ਕਿਸੇ ਹੋਰ ਨੂੰ ਪੁੱਛ ਸਕਦੇ ਉਸ ਸਮੇਂ, ਕਿਉਂਕਿ ਤੁਸੀਂ ਇੱਥੋਂ ਆਈਟੀਆਈ ਕੋਲੋਂ ਆਈਟੀਆਈ ਕਰਕੇ ਆਈ ਨਹੀਂ ਸਿਖਾ ਲਿਆ, ਤੁਹਾਨੂੰ ਆਪਣੇ ਆਪ ਸ਼ਰਮ ਲੱਗਣੀ ਹੈ। ਸੋ ਇਹ ਸਮਾਂ ਤੁਹਾਡੇ ਲਈ ਬਹੁਤ ਵਧੀਆ ਹੈ। ਕੋਈ ਵੀ ਚੀਜ਼ ਤੁਹਾਨੂੰ ਕੋਈ ਕੰਮ ਨਹੀਂ ਆਉਂਦਾ, ਕਿਸੇ ਵੀ ਟੀਚਰ ਨੂੰ ਤੁਸੀਂ ਪੁੱਛ ਲਓ, ਤੁਹਾਨੂੰ ਇੱਕਦਮ ਉਹ ਦੱਸਣਗੇ ਵੀ ਆਹ ਕੰਮ ਏਦਾਂ ਹੋਣਾ, ਏਦਾਂ ਹੋਣਾ। ਤੁਹਾਡੀ ਉਹ ਸਾਰੀ ਜ਼ਿੰਦਗੀ ਤੁਹਾਡੇ ਨਾਲ ਜਿਹੜੀ ਉਹ ਗੱਲਬਾਤ ਹੋਈ ਹੈ, ਤੁਹਾਨੂੰ ਯਾਦ ਰਹਿਣੀ ਹੈ। ਸੋ ਤੁਸੀਂ ਭਾਗਾਂ ਵਾਲੇ ਆ, ਇਸ ਆਈਟੀਆਈ ਤੁਸੀਂ ਐਡਮਿਸ਼ਨ ਲਿਆ ਆ। ਆਉਣ ਵਾਲੇ ਸਮੇਂ ਦੇ ਵਿੱਚ ਵੀ ਜਿਹੜੇ ਗੁਣ ਇੱਥੋਂ ਲੈ ਕੇ ਗਏ ਤੁਸੀਂ, ਅੱਗੇ ਵੀ ਅਸੀਂ ਉਹ ਆਪਣੇ ਭੈਣਾਂ ਭਰਾਵਾਂ ਨੂੰ ਵੰਡਣੇ ਆ ਤੇ ਉਹਨਾਂ ਨੂੰ ਇਹ ਦੱਸਣਾ ਵੀ ਆਈਟੀਆਈ 'ਚ ਐਡਮਿਸ਼ਨ ਲਓ ਤੇ ਆਪਣੇ ਜੀਵਨ ਨੂੰ ਸਫਲ ਬਣਾਓ। ਇੰਨੇ ਸ਼ਬਦਾਂ ਨਾਲ ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ ਹਾਂ। Thank you ਜੀ।
ਸਤਿਕਾਰਯੋਗ ਪ੍ਰਿੰਸੀਪਲ ਮੈਮ ਨੀਲਮ ਜੀ ਔਰ ਸਮੂਹ ਸਟਾਫ, ਮੇਰੇ ਨਾਲ ਮੇਰੇ ਵੱਡੇ ਵੀਰ ਬਲਜੀਤ ਸਿੰਘ ਜੀ, ਰਜਿੰਦਰ ਕੁਮਾਰ ਜੀ ਆਈਟੀਆਈ ਨਵਾਂਸ਼ਹਿਰ, ਵਰਮਾ ਜੀ ਵੀਡੀਓ ਬਣਾ ਰਹੇ, ਔਰ ਪਿਆਰੇ ਬੱਚਿਓ, ਇੱਕ ਵਾਰੀ ਮਾਲਕ ਦੇ ਨਾਂ ਦੀ ਤਾੜੀ ਮਾਰੋ, ਮਾਲਕ ਦੇ ਨਾਂ। ਜਦੋਂ ਵੀ ਆਪਾਂ ਕੋਈ ਕੰਮ ਕਰਨਾ ਸ਼ੁਰੂ ਕਰਦੇ ਹਾਂ, ਪਹਿਲਾਂ ਕਿਹਨੂੰ ਯਾਦ ਕਰਦੇ ਹਾਂ? ਤਾੜੀ ਮਾਰ ਕੇ ਆਪਾਂ ਯਾਦ ਕਰ ਲੈਣਾ। ਜਿਹੜਾ ਜਿਹੜਾ ਮਾਲਕ ਨਾਲ ਪਿਆਰ ਕਰਦਾ, ਜ਼ੋਰ ਦੀ ਤਾੜੀ ਮਾਰੋ। ਸਮਾਂ ਘੱਟ ਆ ਵੈਸੇ, ਜਿਹੜਾ ਸਮਾਂ ਆ ਨਾ, ਸਮੇਂ ਦੀ ਆਪਾਂ ਗੱਲ ਕਰੀਏ, ਜੇ ਆਪਾਂ ਕੰਮ ਕਰੀਏ ਤਾਂ ਸਮੇਂ ਦਾ ਪਤਾ ਨਹੀਂ ਲੱਗਦਾ, ਅੱਗੇ ਨੂੰ ਚੱਲਦਾ ਹੀ ਨਹੀਂ, ਬੀਤਦਾ ਹੀ ਨਹੀਂ ਸਮਾਂ। ਹੁੰਦੀ ਨਾ ਇੱਦਾਂ? ਕਿਹੜੇ ਕਿਹੜੇ ਤੁਹਾਡੇ 'ਚ ਬੱਚੇ ਜਿਹੜੇ ਸਮੇਂ ਸਿਰ ਆਉਂਦੇ ਸਵੇਰੇ? ਬਹੁਤ ਘੱਟ ਬੱਚੇ, ਬਾਕੀ ਲੇਟ ਆਉਂਦੇ ਆ ਨਾ। ਕੋਈ ਨਹੀਂ, ਉਹ ਵੀ ਆਉਣ ਲੱਗ ਪੈਣੇ ਟਾਈਮ ਨਾਲ, ਕਿਉਂਕਿ ਤੁਹਾਡਾ ਰਸਤਾ ਸਹੀ ਨਹੀਂ ਹੈ। ਤੁਹਾਡਾ ਰਸਤਾ ਉਹ ਠੀਕ ਕਰਾਉਣਾ ਆਪਾਂ, ਜਿਹੜਾ ਪਹਿਲਾਂ ਸੀ ਰਸਤਾ ਤੁਹਾਡਾ ਵਧੀਆ, ਉਹ ਰਸਤਾ ਖੁੱਲ੍ਹਣਾ ਤੁਹਾਡਾ, ਤੁਹਾਡੇ ਸਹਿਯੋਗ ਨਾਲ ਖੁੱਲ੍ਹਣਾ। ਉਹ ਖੁੱਲ੍ਹਣਾ ਕਿ ਨਹੀਂ ਖੁੱਲ੍ਹਣਾ? ਖੁੱਲ੍ਹ ਜਾਏਗਾ, ਕੋਈ ਨਹੀਂ।
ਸਰ, ਕਰਵਾ ਦਿਓ, ਤਾਂ ਸਭ ਤੋਂ ਜ਼ਰੂਰੀ ਹੈ।
ਦੂਸਰੀ ਗੱਲ, ਜਿਹੜਾ ਸਮੇਂ ਦੀ ਆਪਾਂ ਗੱਲ ਕਰਦੇ ਹਾਂ, ਸਮਾਂ ਬੜਾ ਸਮਰੱਥ ਆ। ਮੈਨੂੰ ਜਿਹੜਾ ਸਮਾਂ ਮਿਲਿਆ ਉਹ ਸਿਰਫ 1 ਸਾਲ 4 ਮਹੀਨੇ 23 ਦਿਨ ਪ੍ਰਿੰਸੀਪਲ ਦੇ ਲਈ ਮੈਨੂੰ ਮਿਲਿਆ ਨਵਾਂਸ਼ਹਿਰ ਆਈਟੀਆਈ। 16 ਸਾਲ 10 ਮਹੀਨੇ ਔਰ 6 ਦਿਨ ਇੰਨੀ ਮੈਂ ਜੌਬ ਕਰਕੇ ਮੇਰੀ ਪ੍ਰਮੋਸ਼ਨ ਹੋਈ ਹੈ ਪ੍ਰਿੰਸੀਪਲ ਦੀ। 31/8/2004 ਨੂੰ ਮੈਂ, ਸੌਰੀ, 7 ਨੂੰ ਜੁਆਇਨ ਕੀਤਾ ਸੀ ਨਵਾਂਸ਼ਹਿਰ ਆਈਟੀਆਈ।
ਔਰ ਪ੍ਰਮੋਸ਼ਨ ਹੋਈ ਅੱਜ ਤੋਂ 1.5 ਸਾਲ ਬਾਅਦ। ਪਹਿਲਾਂ ਲੁਧਿਆਣੇ 20 ਕੁ ਦਿਨ ਮੈਂ ਰਿਹਾ ਸੀ ਐਜ ਏ ਟ੍ਰੇਨਿੰਗ ਅਫਸਰ। ਉਸ ਤੋਂ ਬਾਅਦ 20 ਦਿਨ ਬਾਅਦ ਫਿਰ ਮੈਂ ਫਿਰ ਇੱਥੇ ਆ ਗਿਆ ਔਰ 1.5 ਸਾਲ ਬਾਅਦ ਫਿਰ ਮੇਰੀ ਪ੍ਰਮੋਸ਼ਨ ਹੋਈ ਪ੍ਰਿੰਸੀਪਲ ਦੀ। ਅੱਜ ਪ੍ਰਿੰਸੀਪਲ ਬਣ ਕੇ ਮੈਂ ਤੁਹਾਡੇ ਵਿੱਚ ਖੜਾ। ਹਲੇ 17 ਸਾਲ ਪੂਰੇ ਨਹੀਂ ਹੋਏ, 16 ਸਾਲ 10 ਮਹੀਨੇ ਤੇ 6 ਦਿਨ ਬਾਅਦ ਸਰਕਾਰ ਨੇ ਮੈਨੂੰ ਪ੍ਰਿੰਸੀਪਲ ਬਣਾਤਾ। ਮੇਰੇ ਖਿਆਲ ਇੰਨੀ ਛੇਤੀ ਕੋਈ ਬਣਿਆ ਨਹੀਂ ਹੋਣਾ। ਤੁਸੀਂ ਬਣੇ ਹੋਣੇ ਸ਼ਾਇਦ ਪਹਿਲਾਂ।
ਹਾਂਜੀ ਹਾਂਜੀ।
ਇਹਨਾਂ ਲਈ ਵੀ ਤਾੜੀ ਮਾਰ ਦਿਓ ਕਿਉਂਕਿ ਮੇਰੇ ਤੋਂ ਪਹਿਲਾਂ ਬਣ ਗਏ। ਤਾੜੀ ਮਾਰਨ ਦਾ ਜਿਹੜਾ ਆਪਾਂ ਨੂੰ ਫਾਇਦਾ ਤੁਹਾਨੂੰ ਪਤਾ ਹੀ ਆ। ਪਹਿਲਾਂ ਤਾਂ ਆਪਾਂ ਮਾਲਕ ਦਾ ਧੰਨਵਾਦ ਕੀਤਾ, ਦੂਸਰਾ ਇਹਨਾਂ ਐਕਿਊਪ੍ਰੈਸ਼ਰ ਵੀ ਹੁੰਦਾ, ਕੁਝ ਬਿਮਾਰੀਆਂ ਇਹਨਾਂ ਹਟਦੀਆਂ। ਮਾਰਿਆ ਕਰੋ ਤਾੜੀ, ਠੀਕ ਹੈ। ਜਦੋਂ ਵੀ ਫੰਕਸ਼ਨ ਹੁੰਦਾ ਕੋਈ, ਘਰੇ ਵਿਹਲੇ ਹੁੰਦੇ ਆ, ਤੁਹਾਡਾ ਮਾਈਂਡ ਸੈਟਅਪ ਨਹੀਂ ਹੈ, ਤਾਂ ਤਾੜੀ ਮਾਰੋ ਤਾਂ ਮਾਈਂਡ ਜਿਹੜਾ ਫਰੈਸ਼ ਹੋ ਜਾਂਦਾ। ਹੁਣ ਆਪਾਂ ਗੱਲ ਕਰੀਏ ਤੁਹਾਡੇ ਕੰਮ ਦੀ। ਤੁਸੀਂ ਅਲੱਗ-ਅਲੱਗ ਟ੍ਰੇਡ ਵਿੱਚ ਸਾਰੇ ਸਿੱਖਣ ਵਾਸਤੇ ਆਏ ਹੋ। ਕੰਪਿਊਟਰ ਦਾ ਕੋਰਸ ਹੈ, ਸਿਲਾਈ ਕਟਾਈ ਦਾ ਹੈ, ਕਢਾਈ ਦਾ ਹੈ, ਨਾਲ ਬੁਟੀਕ ਦਾ ਵੀ ਹੈ। ਤੁਹਾਡੇ ਚਾਰੇ ਜਿਹੜੇ ਕੋਰਸ ਬੜੇ ਇੰਪੋਰਟੈਂਟ ਆ। ਇਹ ਸਮਾਜ ਦੇ ਵਿੱਚ ਸਾਰੇ ਹੀ ਕੰਮ ਵਾਲੇ ਕੋਰਸ ਆ। ਕੁਛ ਆਪਾਂ ਘਰ ਵੀ ਕਰ ਸਕਦੇ ਹਾਂ, ਕੁਛ ਆਪਾਂ ਬਾਹਰ ਜਾ ਕੇ ਵੀ ਕਰਦੇ ਹਾਂ। ਪਰ ਜਦੋਂ ਆਪਾਂ ਕੋਰਸ ਕਰਨ ਨਿਕਲਦੇ ਹਾਂ ਤਾਂ ਸਾਡੇ ਜ਼ਿਹਨ ਵਿੱਚ ਇਹ ਹੋਣਾ ਚਾਹੀਦਾ ਵੀ ਅਸੀਂ ਸਮਾਜ ਲਈ ਕੁਛ ਕਰਨ ਨਿਕਲੇ ਹਾਂ, ਨਾ ਕਿ ਆਪਣੇ ਲਈ ਕੁਛ ਕਰਨ ਨਿਕਲੇ ਹਾਂ। ਜੇ ਅਸੀਂ ਆਪਣੇ ਲਈ ਨਿਕਲਦੇ ਹਾਂ ਤਾਂ ਫਿਰ ਆਪਣੇ ਤੱਕ ਸੀਮਿਤ ਰਹਿ ਜਾਂਦੇ ਹਾਂ। ਜੇ ਅਸੀਂ ਸਮਾਜ ਲਈ ਨਿਕਲਦੇ ਹਾਂ ਫਿਰ ਤੁਹਾਡਾ ਨਾਮ ਕਿਤੇ ਲਿਖ ਹੋਣ ਲੱਗ ਪੈਂਦਾ, ਤੁਹਾਨੂੰ ਉਸ ਮਾਲਕ ਦੇ ਘਰੋਂ ਆਵਾਜ਼ ਪੈਂਦੀ ਹੈ ਜੇ ਤੁਸੀਂ ਸਮਾਜ ਲਈ ਨਿਕਲਦੇ। ਕਿਉਂਕਿ ਬਾਬੇ ਨਾਨਕ ਨੇ ਵੀ ਕਿਹਾ, ਕਿਰਤ ਕਰੋ। ਨਹੀਂ ਨਹੀਂ, ਦੁਬਾਰਾ ਬੋਲੋ, ਜਿਹਨੂੰ ਪੂਰਾ ਪਤਾ ਉਹ ਬੋਲੇ। ਕਿਰਤ ਕਰੋ, ਅੱਗੇ ਹਾਂ, ਹੁਣ ਗੱਲ ਬਣੀ। ਕਿਰਤ ਕਰੋ, ਨਾਮ ਜਪੋ। ਕਿਰਤ ਕਿਹੜੀ ਹੈ? ਕੰਮ। ਜਿਹੜਾ ਇਨਸਾਨ ਕੰਮ ਨਹੀਂ ਕਰਦਾ, ਇਹਦਾ ਮਤਲਬ ਉਹ ਧਰਤੀ ਤੇ ਬੋਝ ਆ। ਜਿਹੜਾ ਇਨਸਾਨ ਨਾਮ ਨਹੀਂ ਜਪਦਾ, ਇਹਦਾ ਮਤਲਬ ਉਹ ਧਰਤੀ ਤੇ ਬੋਝ ਆ। ਅੱਗੇ ਕੀ ਆ? ਜਿਹੜਾ ਇਨਸਾਨ ਵੰਡ ਕੇ ਨਹੀਂ ਛਕਦਾ, ਇਹਦਾ ਮਤਲਬ ਉਹ ਪਰਮਾਤਮਾ ਦਾ ਦੇਣਦਾਰ ਆ। ਪਰਮਾਤਮਾ ਦੇ ਕਚਹਿਰੀ ਜਦੋਂ ਖੜੂਗਾ ਤਾਂ ਉਹਨੂੰ ਜਵਾਬ ਦੇਣੇ ਪੈਣੇ। ਇਹ ਬਾਬੇ ਨਾਨਕ ਨੇ ਕਿਹਾ, ਇੱਕ ਵਾਰੀ ਉਹਦੇ ਨਾਲ ਹੀ ਤਾੜੀ ਮਾਰੋ। ਹੁਣ ਗੱਲ ਆ ਗਈ ਮੇਰੀ ਭੈਣ ਪ੍ਰਿਆ, ਬਹੁਤ ਵਧੀਆ ਸੁਭਾਅ ਇਹਨਾਂ ਦਾ। ਇੰਨੀ ਧੀਆਂ ਦੀ ਗੱਲ ਕੀਤੀ ਸੀ, ਮੈਂ ਧੀਆਂ ਨੂੰ ਮੈਸੇਜ ਲਾਣਾ, ਲਿਖਦਾ, ਆਪਣੇ ਉਪਕਾਰ ਵਿੱਚ ਕੰਮ ਕਰਦਾ। ਇਹ ਇੱਕ ਸੇਵਾ ਆ। ਮੇਰੀ ਮੇਨ ਡਿਊਟੀ ਤਾਂ ਐਜ਼ ਇੰਸਟ੍ਰਕਟਰ ਪਹਿਲਾਂ ਮੈਂ ਕੰਮ ਕਰਦਾ ਸੀਗਾ, ਹੋਰ ਵੀ ਬਹੁਤ ਸਾਰੇ ਨਾਲ ਕੰਮ ਜੁੜੇ ਹੋਏ ਆ, ਫਿਰ ਟੀਓ ਬਣ ਗਿਆ, ਹੁਣ ਪ੍ਰਿੰਸੀਪਲ ਬਣ ਗਿਆ। ਇਹ ਮੇਰੀ ਇੱਕ ਡਿਊਟੀ ਹੈ। ਉਹਦੇ ਨਾਲ ਨਾਲ ਮੈਂ ਐਕਸਟਰਾ ਕੰਮ ਜਿਹੜੇ ਜੁੜੇ ਹੋਏ ਆ, ਉਹ ਇੱਕ ਸੇਵਾ ਦੇ ਤੌਰ ਤੇ ਜੁੜੇ ਹੋਏ ਵੀ ਨਾਲ ਨਾਲ ਸਮਾਜ ਦੀ ਆਪਾਂ ਸੇਵਾ ਵੀ ਕਰੀਏ, ਕਿਉਂਕਿ ਧਰਤੀ ਦੇ ਉੱਤੇ ਤਾਂ ਹਰੇਕ ਇਨਸਾਨ ਪਰਮਾਤਮਾ ਜਿਹਨੂੰ ਭੇਜਦਾ ਹੈ, ਆਪਾਂ ਸਾਰੇ ਪਰਮਾਤਮਾ ਦੇ ਬਣਾਏ ਹੋਏ ਨਾ। ਜੇ ਸਾਨੂੰ ਭੇਜਿਆ ਤਾਂ ਉਹਦਾ ਕੋਈ ਮਕਸਦ ਆ। ਸਾਡਾ ਜਨਮ ਐਵੇਂ ਨਹੀਂ ਹੋ ਗਿਆ। ਸਾਨੂੰ ਧਰਤੀ ਤੇ ਭੇਜਣ ਦਾ ਪਰਮਾਤਮਾ ਨੇ ਕੋਈ ਮਕਸਦ ਬਣਾ ਕੇ ਸਾਨੂੰ ਭੇਜਿਆ ਵੀ ਧਰਤੀ ਤੇ ਜਾ, ਜਾ ਕੇ ਸਮਾਜ ਦੀ ਸੇਵਾ ਕਰ। ਅਸੀਂ ਇੱਕ ਦੂਜੇ ਦੀ ਸੇਵਾ ਲਈ ਪੈਦਾ ਹੋਏ ਹਾਂ, ਇੱਕ ਦੂਜੇ ਨਾਲ ਲੜਨ ਲਈ ਪੈਦਾ ਨਹੀਂ ਹੋਏ ਜਾਂ ਇੱਕ ਦੂਜੇ ਦੇ ਰਸਤਿਆਂ ਦੀ ਰੁਕਾਵਟ ਕਰਨ ਲਈ ਪੈਦਾ ਨਹੀਂ ਹੋਏ। ਇਨਸਾਨ ਜੇ ਪਰਮਾਤਮਾ ਨੇ ਬਣਾਇਆ ਹੈ ਤਾਂ ਇੱਕ ਦੂਸਰੇ ਦੀ ਸੇਵਾ ਕਰਨ ਵਾਸਤੇ ਹੀ ਬਣਾਇਆ ਹੈ। ਸਹਿਮਤ ਹੋ ਸਾਰੇ? ਫਰਜ਼ ਕਰ ਲਓ ਤੁਸੀਂ ਇੱਥੇ ਆਈਟੀਆਈ 'ਚ ਆਉਂਦੇ ਹੋ, ਬੱਚੀਆਂ ਸਾਰੀਆਂ ਆਉਂਦੀਆਂ, ਜੇ ਤੁਸੀਂ ਇੱਕ ਦੂਜੇ ਦਾ ਖਿਆਲ ਨਹੀਂ ਰੱਖਦੇ ਤਾਂ ਕਿੱਦਾਂ ਦਾ ਮਾਹੌਲ ਹੋਏਗਾ? ਪ੍ਰਿੰਸੀਪਲ ਮੈਮ ਨੂੰ ਸੋਚ ਕੇ ਦੇਖਣ, ਅਗਰ ਤੁਸੀਂ ਇਹ ਤੁਹਾਡਾ ਖਿਆਲ ਨਹੀਂ ਰੱਖਦੇ ਤਾਂ ਕਿੱਦਾਂ ਦਾ ਮਾਹੌਲ ਹੋਏਗਾ? ਕਿੱਦਾਂ ਦਾ ਹੋਏਗਾ? ਬੇਰੁਖਾ ਹੋਏਗਾ, ਬੇਢੰਗਾ ਜਿਹਾ ਹੋਏਗਾ, ਮਨ ਕੰਮ ਕਰਨ ਨੂੰ ਦਿਲ ਨਹੀਂ ਕਰੇਗਾ। ਜੇ ਇਹ ਤੁਹਾਡਾ ਖਿਆਲ ਰੱਖਣਗੇ ਤਾਂ ਮਨ ਕੰਮ ਕਰਨ ਨੂੰ ਕਰੇਗਾ ਕਿ ਨਹੀਂ ਕਰੇਗਾ? ਕਰੇਗਾ। ਤੁਸੀਂ ਫਿਰ ਇਹਨਾਂ ਦਾ ਵੀ ਖਿਆਲ ਰੱਖੋਗੇ। ਇਹ ਕੀ ਹੋ ਗਿਆ? ਸੇਵਾ ਹੋ ਗਈ। ਇੱਕ ਦੂਸਰੇ ਪ੍ਰਤੀ ਸੇਵਾ ਭਾਵਨਾ, ਸਮਰਪਣ ਭਾਵਨਾ। ਸੋ ਇਨਸਾਨ ਦਾ ਜਨਮ ਹੋਇਆ ਹੀ ਸੇਵਾ ਵਾਸਤੇ। ਜੇ ਆਪਾਂ ਇੱਕ ਦੂਜੇ ਦੀ ਸੇਵਾ ਨਹੀਂ ਕਰਦੇ ਤਾਂ ਫਿਰ ਧਰਤੀ ਤੇ ਬੋਝ ਹੈ। ਸੋ ਅੱਜ ਤੋਂ ਬਾਅਦ ਆਪਾਂ ਕੀ ਕਰਨਾ? ਇੱਕ ਦੂਸਰੇ ਦਾ ਖਿਆਲ ਰੱਖਣਾ। ਆਪਾਂ ਐਦਾਂ ਰਹਿਣਾ ਹੈ। ਰਹੋਗੇ ਕਿ ਨਹੀਂ? ਹੋ ਸਕਦਾ ਤੁਸੀਂ ਪਹਿਲਾਂ ਰਹਿੰਦੇ ਹੋ, ਬਹੁਤ ਵਧੀਆ ਰਹਿੰਦੇ ਹੋ। ਜੇ ਕੋਈ ਨਹੀਂ ਰਹਿੰਦਾ ਤਾਂ ਉਹ ਐਦਾਂ ਹੋ ਜਾਓ। ਸਵੇਰੇ ਜਿਹੜਾ ਮੈਂ ਸਮੇਂ ਦੀ ਗੱਲ ਕੀਤੀ ਹੈ, ਸਮਾਂ ਬਚ ਜਾਂਦਾ ਜੇ ਆਪਾਂ ਇੱਕ ਮੁੱਠ ਹਾਂ। ਜਿੱਥੇ ਇੱਕ ਮੁੱਠ ਹੈ, ਜਿੱਥੇ ਇਕੱਠ ਹੈ, ਉੱਥੇ ਬਰਕਤ ਹੁੰਦੀ ਆ, ਉੱਥੇ ਸੋਹਬਤ ਹੁੰਦੀ ਆ, ਉੱਥੇ ਇੱਜ਼ਤ ਵੀ ਹੁੰਦੀ ਆ ਔਰ ਉੱਥੇ ਕਿਸੇ ਚੀਜ਼ ਦੀ ਕੋਈ ਘਾਟ ਨਹੀਂ ਰਹਿੰਦੀ। ਉਹ ਚੀਜ਼ਾਂ ਸਾਨੂੰ ਮਿਲ ਜਾਂਦੀਆਂ ਜਿਹੜੀਆਂ ਚੀਜ਼ਾਂ ਆਪਾਂ ਕਦੇ ਸੋਚੀਆਂ ਵੀ ਨਹੀਂ ਹੁੰਦੀਆਂ। ਸੋ ਮੈਂ ਜ਼ਿਆਦਾ ਸਮਾਂ ਨਹੀਂ ਲੈਣਾ, ਸਮਾਂ ਘੱਟ ਆ, ਉਧਰ ਹੋਰ ਬਹੁਤ ਕੰਮ ਪਏ ਆ। ਮੇਰਾ ਇੱਕੋ ਹੀ ਸੰਦੇਸ਼ ਆ, ਮੈਂ ਧੀਆਂ ਦੇ ਉੱਤੇ ਅਕਸਰ ਬਹੁਤ ਕੁਝ ਲਿਖਿਆ ਆ, ਹੁਣ ਵੀ ਗੱਲ ਚੱਲਦੀ ਰਹਿੰਦੀ ਆ, ਧੀਆਂ ਜੱਗ ਦੀਆਂ ਨੀਹਾਂ, ਸਭ ਸਤਿਕਾਰ ਕਰੋ, ਇਹ ਅੰਬਰੀਂ ਪਾਉਂਦੀਆਂ ਲੀਹਾਂ, ਲਾਡ ਦੁਲਾਰ ਕਰੋ। ਕਿਉਂਕਿ ਜਿਹੜੀ ਧੀ ਆ, ਜਿਹੜੀ ਧੀ ਆ ਉਹ ਸਮਾਜ ਦੀ ਨੀਂਹ ਹੈ। ਨੀਂਹ, ਨੀਂਹ ਦਾ ਮਤਲਬ ਕੀ ਹੁੰਦਾ? ਕਿਹਨੂੰ ਕਹਿੰਦੇ ਨੀਂਹ?
ਹਾਂਜੀ, ਮਕਾਨ ਆਪਾਂ ਬਣਾਉਂਦੇ ਆ, ਪਹਿਲਾਂ ਕੀ ਬਣਦਾ? ਪਹਿਲਾਂ ਨੀਂਹ ਬਣਦੀ ਆ ਨਾ, ਮਕਾਨ ਤਾਂ ਹੀ ਖੜਾ ਹੁੰਦਾ। ਬਿਨਾਂ ਨੀਂਹ ਤੋਂ ਮਕਾਨ ਦੇਖਿਆ ਕਦੇ ਬਣਿਆ? ਇੱਦਾਂ ਹੀ ਸਮਾਜ ਵੀ ਧੀ ਤੋਂ ਬਿਨਾਂ ਅਧੂਰਾ ਹੈ। ਅਧੂਰਾ ਕੀ, ਹੋ ਹੀ ਨਹੀਂ ਸਕਦਾ। ਧੀ ਦੇ ਬਹੁਤ ਰੂਪ ਆ। ਧੀ ਪਹਿਲਾਂ ਧੀ ਬਣਦੀ ਆ, ਫਿਰ ਉਹ ਕਿਸੇ ਦੀ ਭੈਣ ਬਣਦੀ ਆ, ਫਿਰ ਉਹ ਕਿਸੇ ਦੀ ਪਤਨੀ ਬਣਦੀ ਆ, ਫਿਰ ਉਹ ਕਿਸੇ ਦੀ ਮਾਂ ਬਣਦੀ ਆ, ਫਿਰ ਦਾਦੀ ਬਣਦੀ ਆ, ਕਿਸੇ ਦੀ ਸਹੇਲੀ ਬਣਦੀ ਆ। ਬਹੁਤ ਰੂਪ ਆ ਧੀ ਦੇ, ਪਰ ਪਹਿਲਾਂ ਕੀ ਬਣਦੀ ਆ? ਧੀ ਬਣਦੀ ਆ। ਇਸ ਕਰਕੇ ਕਿਹਾ, ਧੀਆਂ ਜੱਗ ਦੀਆਂ ਨੀਹਾਂ, ਸਭ ਸਤਿਕਾਰ ਕਰੋ, ਇਹ ਅੰਬਰੀਂ ਪਾਉਂਦੀਆਂ ਲੀਹਾਂ, ਲਾਡ ਦੁਲਾਰ ਕਰੋ। ਧੀ ਪੁੱਤਰ ਵਿੱਚ ਫਰਕ ਨਾ ਕਰੀਏ, ਦੋਨਾਂ ਦਾ ਹੀ ਆਦਰ ਕਰੀਏ, ਰੱਜ ਰੱਜ ਲਾਡ ਲਡਾਵੋ, ਧੀਆਂ ਜੱਗ ਦੀਆਂ ਨੀਹਾਂ, ਸਭ ਸਤਿਕਾਰ ਕਰੋ। ਅੱਗੇ ਲਿਖਿਆ, ਧੀਆਂ ਜੱਗ ਦੀ ਆਨ ਬਾਨ, ਧਰਤੀ ਵਾਂਗੂ ਬਣੇ ਮਹਾਨ। ਧਰਤੀ ਤੋਂ ਉੱਪਰ ਤਾਂ ਕੁਛ ਨਹੀਂ ਹੈਗਾ ਜਿੱਥੇ ਆਪਾਂ ਬੈਠੇ ਹਾਂ। ਧੀਆਂ ਜੱਗ ਦੀ ਆਨ ਬਾਨ, ਧਰਤੀ ਵਾਂਗੂ ਬਣੇ ਮਹਾਨ, ਇਹ ਤਾਂ ਰੱਬ ਦੀਆਂ ਰੂਹਾਂ, ਜਰਾ ਵਿਚਾਰ ਕਰੋ, ਧੀਆਂ ਜੱਗ ਦੀਆਂ ਨੀਹਾਂ, ਸਭ ਸਤਿਕਾਰ ਕਰੋ। ਆਖਰੀ ਲਾਈਨਾਂ ਸੁਣਿਓ। ਧੀਆਂ ਦੀ ਜੋ ਕਦਰ ਹੈ ਕਰਦਾ, ਧੀਆਂ ਦੀ ਜੋ ਕਦਰ ਹੈ ਕਰਦਾ, ਕਦਰਦਾਨ ਬਣੇ ਰੱਬ ਦੇ ਘਰ ਦਾ। ਬੋਲੋ ਸਾਰੇ, ਧੀਆਂ ਦੀ ਜੋ ਕਦਰਦਾਨ ਬਣੇ, ਓਮਕਾਰਾ ਨਿਵ ਨਿਵ ਨਮਸਕਾਰ ਕਰੋ, ਧੀਆਂ ਜੱਗ ਦੀਆਂ ਨੀਹਾਂ, ਸਭ ਸਤਿਕਾਰ ਕਰੋ। ਮੈਨੂੰ ਅੱਜ ਤੁਹਾਡੇ ਵਿੱਚ ਬੋਲਣ ਦਾ ਮੌਕਾ ਮਿਲਿਆ, ਕਿਉਂਕਿ ਮੈਂ ਵੀ ਇੱਕ ਆਤਮਾ ਆ, ਤੁਸੀਂ ਵੀ ਸਾਰੇ ਆਤਮਾਵਾਂ ਹੋ। ਅੱਜ ਆਤਮਾਵਾਂ ਦਾ ਆਤਮਾਵਾਂ ਨਾਲ ਮੇਲ ਹੋਇਆ ਤੇ ਇਸੇ ਵਿਚਾਰਾਂ ਨੂੰ ਲੈ ਕੇ ਮੈਂ, ਮੇਰੇ ਵੱਡੇ ਵੀਰ ਆ, ਤੁਹਾਡੇ ਨਾਲ 2-3 ਮਿੰਟ ਲਈ, 4 ਮਿੰਟ ਲਈ ਅਧਿਆਤਮ ਦੀ ਗੱਲ ਕਰਨਗੇ। ਉਹ ਸੁਣਨਾ ਪਸੰਦ ਕਰੋਗੇ ਕਿ ਨਹੀਂ? ਕਿਉਂਕਿ ਜਿੱਥੇ ਪ੍ਰਮਾਤਮਾ ਦੇ ਘਰ ਦੀ ਗੱਲ ਹੁੰਦੀ ਆ, ਉਹ ਜਗ੍ਹਾ ਜਿਹੜੀ ਆ, ਸੋ ਥਾਨ ਸੁਹਾਵਾ ਪਵਿੱਤ ਹੈ, ਜਿੱਥੇ ਸੰਤ ਸਭਾ ਢੋਈ ਤਿਸ ਹੀ ਕੋ ਮਿਲੇ ਜਿਨ ਪੂਰਾ ਗੁਰੂ ਲੱਭਾ। ਜਦੋਂ ਪਰਮਾਤਮਾ ਦੇ ਘਰ ਦੀ ਆਪਾਂ ਗੱਲ ਕਰਦੇ ਹਾਂ, ਉਹ ਜਿਹੜਾ ਜਗ੍ਹਾ ਨੂੰ ਵੀ ਭਾਗ ਲੱਗ ਜਾਂਦਾ, ਲੱਗਦਾ ਕਿ ਨਹੀਂ ਲੱਗਦਾ? ਬੜੇ ਇਤਿਹਾਸ ਇਦਾਂ ਦੇ ਆਪਾਂ ਸੁਣਾਉਣ ਲੱਗ ਪਏ ਤਾਂ ਲੰਬੀ ਕਹਾਣੀ ਹੈ। ਸੋ ਮੈਂ ਵੀਰ ਜੀ ਨੂੰ ਬੇਨਤੀ ਕਰਦਾ, ਮੈਂ ਆਪਣੇ ਵਿਚਾਰ ਇੱਥੇ ਹੀ ਰੋਕਦਾ। ਅਗਰ ਕੋਈ ਵਿਚਾਰ ਚੰਗਾ ਨਹੀਂ ਲੱਗਿਆ ਤਾਂ ਛੱਡ ਦਿਓ, ਜੇ ਚੰਗਾ ਲੱਗਿਆ ਤਾਂ ਪੱਲੇ ਬੰਨ੍ਹਿਓ। ਮੈਂ ਵੀਰ ਜੀ ਨੂੰ ਬੇਨਤੀ ਕਰਦਾ, 2-4 ਮਿੰਟ ਲਈ ਤੁਹਾਨੂੰ
ਜੀ ਬੱਚਿਓ ਤੇ ਓਂਕਾਰ ਸਿੰਘ ਜੀ ਪ੍ਰਿੰਸੀਪਲ ਸਾਹਿਬ ਤੇ ਮੈਡਮ ਪ੍ਰਿੰਸੀਪਲ ਤੇ ਸਾਰਿਆਂ ਦਾ ਮੈਂ ਧੰਨਵਾਦ ਹਾਂ ਕਿ ਮੈਨੂੰ ਅੱਜ ਨਾਰੀ ਸ਼ਕਤੀ ਦੇ ਵਿੱਚ ਨਾਰੀ ਸ਼ਕਤੀ ਦਰਸ਼ਨ ਕਰਨ ਦਾ ਸਮਾਂ ਮਿਲਿਆ, ਮੌਕਾ ਮਿਲਿਆ। ਸੋ ਇਸ ਕਰਕੇ ਮੈਂ ਤਾਂ ਇੱਕ ਬਿਜ਼ਨਸਮੈਨ ਆ ਜਾਂ ਦੁਕਾਨਦਾਰ ਆ। ਮੈਨੂੰ 86 ਤੋਂ ਮੈਂ ਸ਼ੌਪਕੀਪਰ ਰਿਹਾ ਮੈਂ। ਪਹਿਲਾਂ ਲੁਧਿਆਣੇ ਕੰਮ ਸਿੱਖਿਆ, ਘਰ ਤੋਂ ਦੂਰ ਜਾ ਕੇ ਫਿਰ ਦੋ ਤਿੰਨ ਜਗ੍ਹਾ ਮੈਂ ਸ਼ੌਪਾਂ ਕੀਤੀਆਂ, ਕਿਉਂਕਿ ਮੈਂ ਤੁਹਾਡਾ ਇਹ ਜਿਹੜਾ ਫੀਲਡ ਹੈ, ਸਕਿੱਲ ਵਾਲਾ ਹੈ। ਤੇ ਮੇਰੇ ਬੇਟੇ ਵੀ ਅੱਜ ਸਕਿੱਲ ਦੇ ਵਿੱਚ, ਇੱਕ ਕੈਨੇਡਾ 'ਚ, ਇੱਕ ਨਿਊਜ਼ੀਲੈਂਡ 'ਚ। ਹੁਣ ਮੇਰਾ ਭਤੀਜਾ ਗਿਆ ਸਾਥ, ਉਹ ਆਈਟੀਆਈ ਪਹਿਲਾਂ ਗੜ੍ਹਸ਼ੰਕਰ ਕਰਦਾ ਸੀਗਾ। ਤੇ ਇਸ ਕਰਕੇ ਅੱਜ ਦੁਨੀਆ ਦੇ ਕਿਸੇ ਕੰਟਰੀ ਦੇ ਵਿੱਚ ਆਪਾਂ ਝਾਤ ਮਾਰੀਏ ਤੇ ਉੱਥੇ ਹਰ ਇੱਕ ਇੱਕੋ ਹੀ ਰੌਲਾ ਪੈ ਰਿਹਾ, ਸਕਿੱਲ, ਸਕਿੱਲ, ਸਕਿੱਲ। ਕਿਉਂਕਿ ਐਜੂਕੇਸ਼ਨ ਵੀ ਜ਼ਰੂਰੀ ਹੈ, ਇੰਡੀਆ 'ਚ ਹੈ, ਬਾਹਰ ਸਾਰੇ 'ਚ ਹੈ, ਪਰ ਉਹ ਇੱਕ ਭਾਸ਼ਾ ਸਿੱਖਣ ਦੀ, ਪਰ ਮੇਨ ਆਪਾਂ ਕੀ ਹੈ, ਸਕਿੱਲ ਹੀ ਕੰਮ ਆਉਂਦੀ ਹੈ। ਸੋ ਵੀਰ ਜੀ ਨੇ ਇਹ ਮੈਂ ਸੁਭਾਗ ਮੈਨੂੰ ਦਿੱਤਾ ਵੀ ਮੈਂ ਇਸ ਸਮੇਂ ਦੇ ਵਿੱਚ ਮੈਂ ਤੁਹਾਡੀਆਂ ਇਹੋ ਰੂਹਾਂ ਦੇ ਦਰਸ਼ਨ ਕਰ ਰਿਹਾ ਹਾਂ। ਸੋ ਇਹਨਾਂ ਨੇ ਗੱਲ ਕੀਤੀ ਅਧਿਆਤਮਕ ਦੀ, ਕਿਉਂਕਿ ਜੇ ਆਪਾਂ ਜਿੰਨੇ ਵੀ ਗ੍ਰੰਥ ਟਟੋਲੀਏ ਦੁਨੀਆ ਦੇ ਸਾਰੇ, ਉਹਨਾਂ ਦੇ ਵਿੱਚ ਸੰਤਾਂ ਨੇ ਲਿਖਿਆ, ਬਿਨ ਭਗਤੀ ਨਰ ਪਸ਼ੂ ਸਮਾਨ, ਨਰ ਪਸ਼ੂ ਸਮਾਨਾ, ਕਿ ਭਗਤੀ ਤੋਂ ਬਗੈਰ ਇਨਸਾਨ ਪਸ਼ੂ ਹੈ। ਜੇ ਆਪਾਂ ਕਿਸੇ ਨੂੰ ਕਹੀਏ ਵੀ ਤੂੰ ਪਸ਼ੂ ਆ, ਮੈਨੂੰ ਵੀ ਕੋਈ ਕਹੇ ਤਾਂ ਮੈਨੂੰ ਵੀ ਗੁੱਸਾ ਲੱਗਣਾ, ਕਿਉਂਕਿ ਸੰਤਾਂ ਨੇ ਜਿਹੜੀ ਗੱਲ ਲਿਖਤੀ, ਗੁਰੂ ਗ੍ਰੰਥ ਸਾਹਿਬ ਹੋਇਆ ਚਾਹੇ ਰਮਾਇਣ ਹੈ, ਉਹਨਾਂ ਵਿੱਚ ਜਿਹੜੀਆਂ ਗੱਲਾਂ ਲਿਖੀਆਂ ਗਈਆਂ, ਉਹ ਬਾਹਰੋਂ ਨਹੀਂ ਲਿਖੀਆਂ, ਉਹ ਅੰਦਰੋਂ ਅਧਿਆਤਮਿਕ ਰਾਹੀਂ ਲਿਖੀਆਂ ਗਈਆਂ। ਸੋ ਇਸ ਕਰਕੇ ਜੇ ਆਪਾਂ ਭਗਤੀ ਨਹੀਂ ਕਰਦੇ, ਸਾਡੀਆਂ ਜ਼ਿੰਮੇਵਾਰੀਆਂ ਹੈ ਸੰਸਾਰ ਦੀਆਂ ਵੀ, ਤੇ ਆਪਾਂ ਜੇ ਭਗਤੀ ਵਾਲੇ ਪਾਸੇ ਵੀ ਸਮਾਂ ਨਹੀਂ ਦਿੰਦੇ, ਤਾਂ ਫਿਰ ਅਸੀਂ ਪਸ਼ੂ ਦੇ ਬਰਾਬਰ ਹਾਂ, ਕਿਉਂਕਿ ਪਸ਼ੂ ਵੀ ਸਾਡੇ ਨਾਲ ਖਾਂਦਾ ਪੀਂਦਾ ਹੈ ਤੇ ਆਪਣਾ ਸੌਂਦਾ ਹੈ। ਸੋ ਬਾਕੀ ਇਹਨਾਂ ਨੇ ਹੁਣੇ ਪ੍ਰਿੰਸੀਪਲ ਸਾਹਿਬ ਨੇ ਗੱਲ ਕੀਤੀ ਹੈ ਸਮੇਂ ਦੀ, ਕਿਉਂਕਿ ਮੈਂ ਬੈਠਾ ਬੈਠਾ ਸੋਚ ਰਿਹਾ ਸੀ, ਮੇਰਾ ਹੁਣ ਵੀ ਚਾਹੇ ਗਰਮੀਆਂ ਹੋਣ ਚਾਹੇ ਸਰਦੀਆਂ ਹੋਣ, 3:41 ਮਿੰਟ ਦਾ ਮੇਰਾ ਅਲਾਰਮ ਲੱਗਾ। ਮੈਂ ਹਰ ਰੋਜ਼ 3:41 ਮਿੰਟ ਤੇ ਉੱਠਦਾ ਸਵੇਰੇ। 1.5-2 ਘੰਟਾ ਮੈਂ ਆਪਣੇ ਅਧਿਆਤਮਕ ਸੈਰ। ਔਰ ਮੈਂ ਅੱਜ ਸਵੇਰੇ, ਮੈਨੂੰ ਨਹੀਂ ਸੀ ਪਤਾ ਮੈਂ ਇੱਥੇ ਆਉਣਾ ਇਹਨਾਂ ਦੇ, ਮੈਂ ਇਹਨਾਂ ਨੂੰ ਮਿਲਣ ਵਾਸਤੇ ਆਇਆ ਸੀ ਤੇ ਇਹਨਾਂ ਨੇ ਮੈਨੂੰ ਕਿਹਾ ਵੀ 11 ਵਜੇ ਤੁਸੀਂ ਮੇਰੇ ਕੋਲ ਪਹੁੰਚੋ, ਮੈਂ ਮੀਟਿੰਗ ਤੇ ਜਾਣਾ। 10:30 ਵਜੇ ਮੈਂ ਖਾਣਾ ਖਾ ਕੇ ਹਟਿਆ ਸੀ। ਮੈਂ ਨਹਾਤਾ ਧੋਤਾ, ਜਾਣੀ ਕਿ 11 ਵਜੇ ਇਹਨਾਂ ਦੇ ਆਫਿਸ ਵਿੱਚ ਮੈਂ ਪੂਰੇ ਟਾਈਮ ਨਾਲ ਪਹੁੰਚਿਆ। ਇਹ ਮੈਂ ਆਪਣੀ ਵਡਿਆਈ ਨਹੀਂ ਕਰ ਰਿਹਾ, ਜਾਣੀ ਕਿ ਮੇਰੀਆਂ ਆਦਤਾਂ ਬਣ ਚੁੱਕੀਆਂ, ਜਿਹਦੇ ਕਰਕੇ ਮੇਰੇ ਬੱਚੇ ਵੀ 9-10 ਸਾਲ ਦਾ ਸੀ ਜਦੋਂ ਇੱਥੇ ਪੀਸੀ ਤੇ ਪੀਬੀ ਸੈੱਟ ਵਗੈਰਾ ਐਲਬਮ ਡਿਜ਼ਾਈਨ ਕਰਨ ਲੱਗ ਪਿਆ ਸੀ। ਤੇ ਅੱਜ ਉਸਨੇ ਕੰਪਨੀ ਉੱਥੇ ਬਰੈਂਪਟਨ ਦੇ ਵਿੱਚ ਇੰਸਟਾਲ ਕਰ ਲਈ। ਤੇ ਚਾਰ ਪੰਜ ਕੁੜੀਆਂ ਮੁੰਡੇ ਉਹ ਨਿਊਜ਼ੀਲੈਂਡ ਆਏ। ਇਸ ਕਰਕੇ ਛੋਟੀ ਉਮਰ ਦੇ ਵਿੱਚ ਮੈਂ ਇਹ ਸਟਾਰਟ ਹੋ ਗਿਆ ਸਕਿੱਲ ਵਾਲੇ ਪਾਸੇ, ਪਲੱਸ 2 ਕੀਤੀ ਇੱਥੇ ਹਾਇਰ ਸੈਕੰਡਰੀ ਨਵਾਂਸ਼ਹਿਰ। ਸੋ ਬਾਕੀ ਅਧਿਆਤਮਿਕ ਦੀ ਗੱਲ ਇਹ ਆ, ਹੁਣ ਤੁਸੀਂ ਸਾਰੀਆਂ ਮੇਰੀਆਂ ਬੇਟੀਆਂ, ਮੇਰੀਆਂ ਭੈਣਾਂ ਬੈਠੀਆਂ, ਤੁਸੀਂ ਮੈਨੂੰ ਅਧਿਆਤਮਿਕ ਦਾ ਇਹ ਰਹੱਸ ਹੈ, ਇਹ ਕੋਈ ਪਰਸਨਲ ਅਟੈਕ ਨਹੀਂ, ਵੀ ਤੁਸੀਂ ਸਾਰੀਆਂ ਨੇ ਆਪਾਂ ਗੁੱਤ ਰੱਖੀ ਹੋਈ ਹੈ। ਇਹ ਮੈਨੂੰ ਇੱਕ ਵੀ ਭੈਣ ਦੱਸ ਦੇ, ਗੁੱਤ ਕਾਹਦੇ ਰੱਖੀ ਹੋਈ?
ਇਹ ਗੁੱਤ ਕਾਹਦੇ ਰੱਖੀ ਹੈ? ਮੇਰੀਆਂ ਭੈਣਾਂ ਬੈਠੀਆਂ, ਤੁਸੀਂ ਬੈਠੇ ਆ, ਸਾਰੇ ਮੈਨੂੰ ਦੱਸ ਵੀ ਗੁੱਤ ਕਿਉਂ ਰੱਖੀ ਹੈ, ਪਤਾ ਕਿਸੇ ਨੂੰ? ਜਾਂ ਆਪਾਂ ਬਿੰਦੀ ਲਾਉਂਦੇ ਆ, ਕਿਉਂਕਿ ਇਹ ਅਧਿਆਤਮਿਕ ਤੇ ਰਹੱਸ ਹੈ ਇਹ। ਆ ਭੈਣਾਂ ਨੇ ਵੀ ਮੈਂ ਦੇਖਿਆ ਸੀ ਬਿੰਦੀ ਲਾਈ ਹੋਈ ਆ, ਤੁਸੀਂ ਵੀ ਆਉਣ ਵਾਲੇ ਸਮੇਂ 'ਚ ਲਾਣੀ ਆ। ਸਾਨੂੰ ਪਤਾ ਹੋਣਾ ਚਾਹੀਦਾ ਬਿੰਦੀ ਕਾਹਦੇ ਲਾਉਂਦੇ ਆ ਤੇ ਗੁੱਤ ਕਿਉਂ ਰੱਖੀ ਆ। ਕਬੀਰ ਸਾਹਿਬ ਨੇ ਲਿਖਿਆ, ਗਗਨ ਮੰਡਲ ਅੰਮ੍ਰਿਤ ਕਾ ਕੂਹਾ, ਤਹਾਂ ਬ੍ਰਹਮ ਕਾ ਵਾਸਾ, ਸੁਗਰਾ ਹੋ ਕੇ ਭਰ ਭਰ ਪੀਵੇ, ਨਿਗੁਰਾ ਮਰਤ ਪਿਆਸਾ। ਇੱਥੇ ਸਾਡੇ ਅੰਮ੍ਰਿਤ ਦਾ ਖੂਹ ਹੈ, ਇੱਥੇ ਸਾਡਾ ਦਸਮ ਦੁਆਰ ਹੈ। ਇਸ ਕਰਕੇ ਕਾਫੀ ਲੰਬੀ ਕਿਤੇ ਆਪਾਂ ਮੀਟਿੰਗ ਕਰੀਏ, ਤੁਸੀਂ ਇਹਦੇ ਬਾਰੇ ਖੋਜ ਕਰਨੀ। ਜੇ ਮੈਨੂੰ ਮਾਲਕ ਨੇ ਫਿਰ ਮੌਕਾ ਮਿਲਿਆ ਤਾਂ ਮੈਂ ਤੁਹਾਡੇ ਕੋਲ ਫਿਰ ਇਹ ਕੁਐਸਚਨ ਕਰਾਂਗਾ, ਇਹਦੇ ਬਾਰੇ ਆਪਾਂ ਜਾਂਚਣਾ। ਇਹ ਸਾਰੀਆਂ ਚੀਜ਼ਾਂ ਗ੍ਰੰਥਾਂ ਦੇ ਵਿੱਚ ਲਿਖੀਆਂ। ਚਾਰ ਪਦਾਰਥ ਲੈ ਜਗ ਜਨਮਿਆ। ਆਪਾਂ ਸਾਰੇ ਚਾਰ ਚੀਜ਼ਾਂ ਲੈ ਕੇ ਪੈਦਾ ਹੋਏ ਹਾਂ। ਸਾਡੇ ਏਰੀਏ ਦੇ ਵਿੱਚ ਕਿੰਨੇ ਮੰਦਿਰ, ਕਿੰਨੇ ਗੁਰਦੁਆਰੇ, ਕਿੰਨੇ ਸਾਡੇ ਬਾਬੇ, ਦਾਦੇ, ਬਾਬੇ ਬਜ਼ੁਰਗ ਹੋਏ ਚੱਲ ਗਏ। ਆਪਾਂ ਘਰ ਚੋਂ ਇਸ ਚੀਜ਼ ਦੀ ਖੋਜ ਕਰਨੀ ਵੀ ਮੇਰੀ ਬਾਡੀ 'ਚ ਚਾਰ ਚੀਜ਼ਾਂ ਕਿਹੜੀਆਂ ਲੱਗੀਆਂ। ਕੋਈ ਮੈਂ, ਕਿਉਂਕਿ ਇਨਸਾਨ ਬਣ ਕੇ ਆਪਾਂ ਪਤਾ ਕਰ ਸਕਦੇ ਨਾ, ਹੁਣ ਜਾਨਵਰ ਦਾ ਪਤਾ ਨਹੀਂ ਕਰ ਸਕਦੇ। ਜੇ ਅਸੀਂ ਇਨਸਾਨ ਬਣਾ ਬਣਾਉਣੀ ਆ, ਹਵਾਈ ਜਹਾਜ਼ ਵੀ ਆਪਣੇ ਲੈ ਲੈ, ਜੇ ਸਾਨੂੰ ਇਸ ਚੀਜ਼ ਦਾ ਪਤਾ ਹੀ ਨਾ ਲੱਗਾ ਵੀ ਸਾਡੀ ਬੋਡੀ 'ਚ ਕੀ ਲੱਗਿਆ। ਅਸੀਂ ਦੂਸਰੀਆਂ ਚੀਜ਼ਾਂ ਬਾਰੇ ਖੋਜ ਕਰ ਰਹੇ ਹਾਂ। ਇਹ ਚਾਹ ਲੱਗਾ, ਚਾਹ ਮੋਬਾਈਲ ਚਾਹ, ਇਹ ਚਾਹ ਸਿਮ ਪੈਂਦੀ ਹੈ, ਇਹਦੇ 'ਚ ਆਹ ਕੁਆਲਿਟੀ ਆ, ਐਪਲ 'ਚ ਆਹ ਚੀਜ਼ਾਂ, ਪਰ ਸਾਡੇ 'ਚ ਕੀ ਲੱਗਿਆ, ਅਸੀਂ ਵੀ ਇਹ ਪਤਾ ਕਰਨਾ ਤੇ ਇਹਦੇ ਲਈ ਖੋਜ ਕਰੋ। ਇਹ ਗ੍ਰੰਥਾਂ 'ਚ ਲਿਖਿਆ ਹੈ, ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ, ਗੀਤਾ ਦੇ ਵਿੱਚ, ਰਮਾਇਣ 'ਚ ਸਾਰੀਆਂ ਚੀਜ਼ਾਂ ਲਿਖੀਆਂ। ਫਿਰ ਗੁਰੂ ਅਰਜਨ ਦੇਵ ਮਹਾਰਾਜ ਲਿਖਿਆ, ਚਾਰ ਪਦਾਰਥ ਜੇ ਕੋ ਮੰਗੇ, ਸਾਧ ਜਨਾਂ ਕੀ ਸੇਵਾ ਲਾਗੇ। ਕਿਉਂਕਿ ਜਿਹਨੂੰ ਚਾਰ ਚੀਜ਼ਾਂ ਦੀ ਭਾਲ ਹੈ, ਉਹ ਨਾ ਤਾਂ ਡਾਕਟਰ ਤੋਂ ਪਤਾ ਲੱਗੇ, ਨਾ ਵਕੀਲ ਤੋਂ, ਨਾ ਜੱਜ ਤੋਂ, ਨਾ ਰਾਸ਼ਟਰਪਤੀ ਤੋਂ, ਨਾ ਪ੍ਰਧਾਨ ਮੰਤਰੀ ਤੋਂ, ਕਿਸੇ ਤੋਂ ਨਹੀਂ ਪਤਾ ਲੱਗਣਾ। ਕਿੱਥੋਂ ਪਤਾ ਲੱਗਣਾ? ਸਾਧੂ। ਸਾਧ ਜਨਾਂ ਕੀ ਸੇਵਾ ਲਾਗੇ। ਉੱਥੋਂ ਇਹ ਚਾਰ ਚੀਜ਼ਾਂ ਸਾਡੀ ਬਾਡੀ ਲੱਗੀਆਂ। ਗੁਰਦੁਆਰਾ ਸਾਹਿਬ ਦੇ ਵਿੱਚ ਵੀ ਚਾਰ ਚੀਜ਼ਾਂ ਪਈਆਂ ਹੁੰਦੀਆਂ ਤੇ ਮੰਦਿਰ ਵਿੱਚ ਚਾਰ ਚੀਜ਼ਾਂ ਪਈਆਂ ਹੁੰਦੀਆਂ। ਆਪਾਂ ਹਨੂੰਮਾਨ ਚਾਲੀਸਾ ਪੜ੍ਹਦੇ, ਉਹਦੇ ਮੂਹਰੇ ਵੀ ਸਟਾਰਟਿੰਗ ਲਿਖਿਆ। ਤੇ ਇਸ ਕਰਕੇ ਇਹਨਾਂ ਚੀਜ਼ਾਂ ਦੀ ਮੈਂ ਤੁਹਾਨੂੰ ਆਪਾਂ ਸਾਰੇ ਬੇਨਤੀ ਕਰਕੇ ਕਹਿੰਦਾ ਵੀ ਚਲੋ ਤੁਹਾਨੂੰ ਇਹ ਦੂਸਰਾ ਨਹੀਂ, ਆਪਾਂ ਇਹਦੇ ਚ ਭਾਲ ਕਰਨੀ ਆ ਵੀ ਸਾਡੀ ਬਾਡੀ ਦੇ ਵਿੱਚ ਚਾਰ ਚੀਜ਼ਾਂ ਪਰਮਾਤਮਾ ਨੇ ਲਾ ਕੇ ਭੇਜੀਆਂ ਆ, ਪਰ ਸਾਨੂੰ ਨਹੀਂ ਪਤਾ, ਸਾਡੇ ਬਜ਼ੁਰਗਾਂ ਨੂੰ ਨਹੀਂ ਪਤਾ, ਸਾਡੇ ਜਿੰਨੇ ਆਸੇ-ਪਾਸੇ ਜਿੰਨੇ ਵੀ ਸਾਡੇ ਗਾਈਡ ਕਰਨ ਵਾਲੇ ਸਾਡੇ ਜੀਵਨ, ਕਿਉਂਕਿ ਜਿਹੜੇ ਸਾਨੂੰ ਗਾਈਡ ਹੁੰਦੇ ਨਾ, ਉਹਨੇ ਸਰ ਮੈਡਮ ਤੁਹਾਨੂੰ ਗਾਈਡ ਕਰਕੇ ਵੀ ਐਦਾਂ ਆਪਾਂ ਕਰਨਾ, ਇੱਦਾਂ ਹੀ ਉਹ ਸਾਨੂੰ ਸਮਾਜ ਦੇ ਜਿਹੜੇ ਹੈਗੇ ਆ ਧਾਰਮਿਕ ਆਗੂ, ਉਹ ਸਾਨੂੰ ਗਾਈਡ ਕਰਦੇ ਵੀ ਇਸ ਤਰ੍ਹਾਂ ਆਪਾਂ ਭੂਲੇ ਮਾਰਗ ਜਿਨੀ ਬਤਾਇਆ, ਐਸਾ ਗੁਰੂ ਵਡਭਾਗੀ ਪਾਇਆ। ਜੇ ਸਾਨੂੰ ਭੁੱਲਿਆਂ ਨੂੰ ਮਾਰਗ, ਅਸੀਂ ਭੁੱਲੇ ਕੀ ਆ? ਕਿਉਂਕਿ ਇਸ ਕਰਕੇ ਇਸ ਸੰਸਾਰ ਤੇ ਆਪਾਂ ਆਏ ਹਾਂ ਅਧਿਆਤਮਿਕ, ਜਿੱਥੇ ਆਪਾਂ ਸੰਸਾਰਿਕ ਕਾਰਜ ਕਰਨੇ ਆ, ਅਧਿਆਤਮਿਕ ਬਾਰੇ ਵੀ ਖੋਜ ਕਰਨੀ ਹੈ। ਸੋ ਇਸ ਕਰਕੇ ਵੀ ਇੰਨੀ ਕੁ ਬੇਨਤੀ ਹੈ। ਤੇ ਮੈਂ ਤਾਂ ਮਹਾਨ ਆਪਣੇ ਆਪ ਨੂੰ ਸਮਝਦਾ, ਮੈਂ ਤੁਹਾਡੇ ਦਰਸ਼ਨ ਕੀਤੇ, ਪਰ ਆਪਾਂ ਸਾਰਿਆਂ ਨੇ ਇਸ ਜੀਵਨ ਨੂੰ ਆਪਾਂ ਪੈਦਾ ਹੋਏ ਆ, 60, 65, 70, 80 ਸਾਲ ਤੱਕ, ਅੱਜ ਤੱਕ ਬੰਦਾ ਕੀ ਹੁੰਦਾ? ਰਵਿਦਾਸ ਮਹਾਰਾਜ ਦੀ ਆਪਾਂ ਬਾਣੀ ਸੁਣਦੇ ਨਾ, ਉੱਚੇ ਮੰਦਰ ਸੁੰਦਰ ਨਾਰੀ, ਰਾਮ ਨਾਮ ਬਿਨ ਬਾਜੀ ਹਾਰੀ। ਇੱਥੋਂ ਤਾਂ ਅਸੀਂ ਬਹੁਤ ਕੁਛ ਬਣਾ ਕੇ ਚੱਲ ਜਾਵਾਂਗੇ, ਉੱਪਰ ਸਾਡਾ ਬਾਜੀ ਹਾਰੀ ਹੈ, ਕਿਉਂਕਿ ਇੱਥੇ ਅਸੀਂ ਉਹ ਕੰਮ ਕੀਤਾ ਹੀ ਨਹੀਂ ਜਿਹਦੇ ਕਰਕੇ ਆਪਾਂ ਆਏ ਹਾਂ ਸੰਸਾਰ ਦੇ ਕੰਮ। ਮੈਂ ਵੀ ਕਾਰੋਬਾਰ ਕਰਦਾ, ਮੇਰਾ ਕਾਰੋਬਾਰ ਬਹੁਤ ਟੌਪ ਦਾ ਰਿਹਾ, ਕਿਸੇ ਨੂੰ ਪੁੱਛ ਲਓ। ਇੱਥੇ ਕੋਠੀ ਰੋਡ ਤੇ ਸਾਡੀ ਸ਼ੌਪ ਰਹੀ ਹੈ ਤੇ 89 'ਚ ਮੈਂ ਬਣਾਈ ਸੀ। ਹੁਣ ਮੈਂ 25 ਸਾਲ ਉਸੇ ਪਿੰਡ 'ਚ ਹੋ ਗਏ। ਤੇ ਇਹ ਨਹੀਂ ਵੀ ਅਸੀਂ ਕਿਤੇ ਸਾਧੂਆਂ ਵਾਲਾ ਲਿਬਾਸ ਪਾ ਲਿਆ, ਲਿਬਾਸ ਨਾਲ ਕੋਈ ਭਗਤੀ ਦਾ ਕੋਈ ਮਤਲਬ ਨਹੀਂ। ਤੇ ਇਸ ਕਰਕੇ ਆਪਾਂ ਇੱਕ ਜੈਂਟਲਮੈਨ ਬਣ ਕੇ, ਹਾਂ, ਇਸ ਕਰਕੇ ਇਹ ਚੀਜ਼ਾਂ ਮੇਰੀ ਬੇਨਤੀ ਆ, ਬਸ ਸਾਰਿਆਂ ਨੇ ਇਸ ਚੀਜ਼ ਦੀ ਭਾਲ ਕਰਨੀ ਆ, ਇੱਥੇ ਆਉਣ ਦਾ, ਸਾਡਾ ਪੈਦਾ ਹੋਣ ਦਾ ਤੇ ਸਾਡਾ ਮਨੋਰਥ ਪੂਰਾ ਹੋ ਸਕਦਾ। ਸੋ ਇੰਨੀ ਕੁ ਬੇਨਤੀ ਹੈ ਕਿ ਮੈਂ ਤੁਹਾਡਾ ਸਮਾਂ ਲਿਆ ਜਾਂ ਕਿ ਇਹ ਜੋ ਪਹੁੰਚੇ ਨੇ ਤੋਂ ਬੱਚੇ ਆ, ਇਹ ਕੋਈ ਕਿਸੇ ਦੀ ਇਨਸਲਟ ਕਰਨੀ ਨਾ ਕਿਸੇ ਨੂੰ ਨੀਵਾਂ ਦਿਖਾਉਣਾ ਨਹੀਂ। ਮੈਂ ਆਪਣੇ ਆਪ ਨੂੰ ਮਹਾਨ ਨਹੀਂ, ਮੈਂ ਵੀ ਸੇਮ, ਮੈਂ ਤੁਹਾਡੇ ਚਰਨਾਂ ਦੀ ਧੂੜ ਹਾਂ ਕਿ ਆਪਾਂ ਜੇ ਇਸ ਸੰਸਾਰ ਦੇ ਵਿੱਚੋਂ ਐਦਾਂ ਹੀ ਚੱਲ ਗਏ, ਬੱਚੇ ਪਾਲ ਦੇ, ਪੈਸੇ ਕਮਾ ਦੇ, ਤਾਂ ਉਹਦਾ ਸਾਡਾ ਲਾਭ ਨਹੀਂ ਹੋਣਾ। ਸੋ thank you ਤੁਹਾਡਾ ਸਾਰਿਆਂ ਦਾ, ਇਹ ਪ੍ਰਿੰਸੀਪਲ ਮੈਡਮ ਦਾ thank you, ਉਹਨਾਂ ਨੇ ਸਾਨੂੰ ਇਸ ਮੌਕਾ ਸਾਰਿਆਂ ਤੋਂ।